ਬਿਜਲੀ ਮੰਤਰੀ ਪੰਜਾਬ ਦੇ ਖਿਲਾਫ ਸਾਂਝੇ ਧਰਨੇ ਦੇ ਅੰਦਰ ਹਾਜ਼ਰ। ਇਹਦੇ ਨਾਲ ਹੀ ਜੋ ਸਾਡੇ ਸਟੇਟ ਸੈਕਟਰੀ ਸਾਹਿਬ ਨੇ ਸਤਾਰਾਂ ਸੱਤ ਸਤਾਰਾਂ ਸੱਤ ਦੋ ਹਜ਼ਾਰ ਵੀਹ ਦੇ ਨੋਟੀਫਿਕੇਸ਼ਨ ਦੀ ਗੱਲ ਕਹੀ ਹੈ, ਉਹ ਨੋਟੀਫਿਕੇਸ਼ਨ ਸਰਕਾਰ ਵੱਲੋਂ ਸਾਡੇ ਇਹਨਾਂ ਮੁਲਾਜ਼ਮਾਂ ਨੂੰ ਵੰਡਣ ਵਾਸਤੇ, ਇਹਨਾਂ ਮੁਲਾਜ਼ਮਾਂ 'ਚ ਵੰਡੀਆਂ ਪਾਉਣ ਵਾਸਤੇ ਜਿਹੜਾ ਉਹ ਲਾਗੂ ਕੀਤਾ ਗਿਆ। ਉਸ ਨੋਟੀਫਿਕੇਸ਼ਨ ਦੀ ਅਸੀਂ ਪੁਰਜ਼ੋਰ ਨਿਖੇਧੀ ਕਰਦੇ ਹਾਂ, ਕਿਉਂਕਿ ਪਿਛਲੇ ਸਮੇਂ ਦੇ ਅੰਦਰ ਆਪਾਂ ਦੇਖ ਸਕਦੇ ਹਾਂ ਕਿ ਸਾਰੇ ਜਿਹੜੇ ਬਿਜਲੀ ਬੋਰਡ ਦੇ ਮੁਲਾਜ਼ਮ ਸੀ ਤੇ ਦੋਨਾਂ ਕਾਰਪੋਰੇਸ਼ਨਾਂ ਦੇ ਮੁਲਾਜ਼ਮ ਸੀ, ਉਹ ਇੱਕ ਸਾਰ ਤਨਖਾਹ ਸਕੇਲ ਲੈਂਦੇ ਸੀ। ਪਰ ਇਸ ਵਾਰ ਹੋਇਆ ਕਿ ਛੇਵਾਂ ਤੇ ਸੱਤਵੇਂ ਦਾ ਜਿਹੜਾ ਪਾੜਾ ਹੈ, ਉਹ ਲਗਾਤਾਰ ਨੋਟੀਫਿਕੇਸ਼ਨਾਂ ਜਾਰੀ ਕਰਕੇ ਪਾਇਆ ਜਾ ਰਿਹਾ ਹੈ।
ਵਿੱਚ ਜਿਹੜੀਆਂ ਬਿਜਲੀ ਬੋਰਡ ਦੇ ਅੰਦਰ ਜਥੇਬੰਦੀਆਂ ਕੰਮ ਕਰਦੀਆਂ ਨੇ, ਇਹ ਜੁਝਾਰੂ ਵੀ ਨੇ, ਇਹ ਇੰਟੈਲੈਕਚੁਅਲ ਵੀ ਨੇ, ਇਹ ਡੈਡੀਕੇਟ ਵੀ ਨੇ, ਇਹ ਐਜੂਕੇਟ ਵੀ ਨੇ, ਔਰ ਇਹ ਸੰਘਰਸ਼ ਲੜਨਗੇ ਔਰ ਆਪਣਾ ਲ- ਲੜਿਆ ਹੋਇਆ ਸੰਘਰਸ਼ ਹੈ ਜਿਹੜਾ, ਉਹਦੀਆਂ ਜਿੱਤਾਂ ਪ੍ਰਾਪਤ ਕਰਕੇ ਦੇਣਗੇ। ਸਾਥੀਓ, ਵਰਕ ਟੂ ਰੂਲ ਦੀ ਗੱਲ ਆਈ ਹੈ। ਗ੍ਰੇਡਾਂ ਦੇ ਅੰਦਰ ਦੋ ਦੋ ਬੰਦੇ ਕੰਮ ਕਰਦੇ ਨੇ, ਬਹੁਤ ਸਵਾਲ ਆਏ ਥੱਲਿਓਂ। ਮੈਂ ਅਪੀਲ ਕਰਦਾ ਹਾਂ, ਵਰਕ ਟੂ ਰੂਲ ਦੇ ਨਿਯਮ ਦੇ ਅਨੁਸਾਰ ਜਿਹੜਾ ਬੰਦਾ ਕਿਰਤ ਕਾਨੂੰਨ ਦੇ ਅਨੁਸਾਰ ਅੱਠ ਘੰਟੇ ਆਪਣੀ ਬਣਦੀ ਡਿਊਟੀ ਕਰਦਾ ਹੈ, ਉਹ ਆਪਣੀ ਲੌਗ ਸ਼ੀਟ ਤੇ ਇੱਕ ਨੋਟ ਲਿਖੇ ਕਿ ਦੋਨਾਂ ਥੜਿਆਂ ਵੱਲੋਂ ਆ ਜਿਹੜਾ ਸੰਘਰਸ਼ ਦਿੱਤਾ ਗਿਆ ਹੈ, ਉਹਦੇ ਤਹਿਤ ਮੈਂ ਅੱਠ ਘੰਟੇ ਡਿਊਟੀ ਤੋਂ ਬਾਅਦ
ਸਥਿਰਤਾ ਦੇ ਨਾਲ ਲਾਗੂ ਕਰੀਏ। ਤੇ ਜਿਨ੍ਹਾਂ ਤੇ ਲਗਾਤਾਰ ਜਿਹੜੀ ਸਰਕਾਰ ਹੈ ਉਹਨੇ ਗੱਲਬਾਤ ਕੀਤੀ ਹੈ ਤੇ ਗੱਲਬਾਤ ਕਰਕੇ ਮੁੱਕਰ ਰਹੀ ਹੈ ਸਰਕਾਰ। ਸਰਕਾਰ ਦੀ ਉਸ ਵਾਅਦਾ ਖਿਲਾਫੀ ਦੇ ਖਿਲਾਫ ਅੱਜ ਇਹ ਜਿਹੜਾ ਰੋਸ ਧਰਨਾ ਇਹ ਦਿੱਤਾ ਜਾ ਰਿਹਾ ਹੈ। ਆਪਾਂ ਦੇਖ ਸਕਦੇ ਹਾਂ ਕਿ ਪਿਛਲੇ ਲੰਮੇ ਸਮੇਂ ਤੋਂ ਜਦੋਂ ਤੋਂ ਇਹ ਸਰਕਾਰ ਹੋਂਦ ਦੇ ਵਿੱਚ ਆਈ ਹੈ, ਜੋ ਜੋ ਇਹਨਾਂ ਨੇ ਗੱਲਾਂ ਕੀਤੀਆਂ, ਉਹ ਇੱਕ ਇੱਕ ਕਰਕੇ ਝੂਠੀਆਂ ਸਾਬਤ ਹੋ ਰਹੀਆਂ ਨੇ, ਕਿਉਂਕਿ ਸਰਕਾਰ ਨੇ ਕਿਹਾ ਕਿ ਅਸੀਂ ਲੋਕਾਂ ਦੇ ਮਸਲੇ ਟੇਬਲ ਟਾਕ ਰਾਹੀਂ ਹੱਲ ਕਰਾਂਗੇ, ਕਿਸੇ ਨੂੰ ਸੜਕਾਂ ਤੇ ਰੁਲਣਾ ਨਹੀਂ ਪਊਗਾ। ਉਹ ਸਾਰੀ ਹਕੀਕਤ ਆਪਣੇ ਸਾਹਮਣੇ ਹੈ। ਅੱਜ ਜਦੋਂ ਅਸੀਂ ਸਾਡਾ ਜਿਹੜਾ ਮੰਗ ਪੱਤਰ ਹੈ, ਚਾਲੀ ਮੰਗਾਂ ਦਾ ਮੰਗ ਪੱਤਰ ਅਸੀਂ ਦਿੱਤਾ ਹੋਇਆ ਹੈ, ਉਸ ਮੰਗ ਪੱਤਰ ਤੇ ਅਸੀਂ ਆਪਣੀ ਲੜਾਈ ਲੜ ਰਹੇ ਹਾਂ। ਤਾਂ ਮੇਰੇ ਵੀਰੋ, ਸਾਨੂੰ ਸਭ ਤੋਂ ਵੱਡੀ ਗੱਲ ਅੱਜ ਸਾਡੇ ਇਸ ਅਦਾਰੇ ਦੇ ਵਿੱਚ ਜਿਹੜੀਆਂ ਸਾਰੀਆਂ ਮੰਗਾਂ ਦੀ ਜੜ ਹੈ ਕਿ ਇਸ ਅਦਾਰੇ ਦੇ ਵਿੱਚ ਨਵੀਂ ਭਰਤੀ ਹੋਵੇ, ਫਿਰ ਹੀ ਇਸ ਅਦਾਰੇ ਦੇ ਵਿੱਚ ਕੋਈ ਸੁਧਾਰ ਹੋ ਸਕਦਾ ਹੈ, ਕਿਉਂਕਿ ਇਹ ਲੋਕਾਂ ਦੇ ਨਾਲ ਜੁੜਿਆ ਹੋਇਆ ਅਦਾਰਾ ਹੈ, ਲੋਕਾਂ ਨੂੰ ਸਰਵਿਸ ਦੇਣ ਵਾਲਾ ਅਦਾਰਾ ਹੈ। ਇਸ ਲਈ ਜਦੋਂ ਤੱਕ ਇਹਦੇ ਵਿੱਚ ਜਿੰਨੀ ਵਰਕਲੋਡ ਨਾਰਮ ਦੇ ਅਨੁਸਾਰ ਨਵੀਆਂ ਅਸਾਮੀਆਂ ਦੀ ਰਚਨਾ ਨਹੀਂ ਹੁੰਦੀ ਤੇ ਖਾਲੀ ਅਸਾਮੀਆਂ ਭਰੀਆਂ ਨਹੀਂ ਜਾਂਦੀਆਂ, ਉਦੋਂ ਤੱਕ ਜੋ ਗੱਲਾਂ ਸਰਕਾਰ ਚਾਹੁੰਦੀ ਹੈ, ਉਹ ਪੂਰੀਆਂ ਨਹੀਂ ਹੋ ਸਕਦੀਆਂ। ਸਾਡੀਆਂ ਮੰਗਾਂ ਨੇ, ਉਹ ਇਕਨੋਮਿਕ ਮੰਗਾਂ ਵੀ ਨੇਗੀਆਂ। ਇਕਨੋਮਿਕ ਮੰਗਾਂ ਦੇ ਬਿਲਕੁਲ ਸਾਨੂੰ ਲੜਾਈ ਲੜਨੀ ਚਾਹੀਦੀ ਹੈ, ਪਰ ਜੋ ਸਾਡਾ ਜ਼ਿਆਦਾ ਜ਼ੋਰ ਹੈ, ਸਾਨੂੰ ਜੋ ਪਾਲਿਸੀ ਲੈਵਲ ਦੇ ਮਸਲੇ ਨੇ, ਜਿੱਥੋਂ ਸਾਡੇ ਅਦਾਰੇ ਦੀ ਹੋਂਦ ਦਾ ਖਤਰਾ ਹੈ, ਉਸ ਤੇ ਸਿੱਧਤ ਹੋਣਾ ਚਾਹੀਦਾ ਹੈ, ਕਿਉਂਕਿ ਅੱਜ ਪੰਜਾਬ ਦੇ ਅੰਦਰ ਤੇ ਸਮੁੱਚੇ ਇੰਡੀਆ ਦੇ ਅੰਦਰ ਵੱਡੀ ਪੱਧਰ ਤੇ ਬੇਰੁਜ਼ਗਾਰੀ ਹੈ। ਉਸ ਬੇਰੁਜ਼ਗਾਰੀ ਨੂੰ ਠੱਲਣ ਵਾਸਤੇ ਕਿ ਜਿਹੜੇ ਸਾਡੇ ਨੌਜਵਾਨ ਬੱਚੇ ਬੱਚੀਆਂ ਨੇ, ਉਹਨਾਂ ਨੂੰ ਰੁਜ਼ਗਾਰ ਮਿਲੇ, ਉਹ ਰੁਜ਼ਗਾਰ ਪ੍ਰਾਪਤ ਕਰਕੇ ਆਪਣੀ ਜਿਹੜੀ ਹੁਨਰ ਹੈ, ਆਪਣੀ ਜਿਹੜੀ ਮਹਾਰਤ ਹੈ, ਉਹਨੂੰ ਇਸ ਮਹਿਕਮੇ ਵਾਸਤੇ ਵਰਤ ਸਕਣ। ਇਸ ਲਈ ਸਾਨੂੰ ਇਸ ਗੱਲ ਤੇ ਸਿੱਧ ਹੋਣਾ ਚਾਹੀਦਾ ਹੈ ਕਿ ਅਸੀਂ ਇਸ ਅਦਾਰੇ ਦੇ ਵਿੱਚ ਇਹਨੂੰ ਜਿਉਂਦਾ ਰੱਖਣ ਵਾਸਤੇ ਇਹਦੇ ਵਿੱਚ ਨਵੀਂ ਭਰਤੀ ਕਰਵਾਈਏ ਤੇ ਇਹਦੇ ਵਿੱਚ ਜੋ ਬੁਨਿਆਦੀ ਸੁਧਾਰ ਬਣਦੇ ਨੇ, ਉਹਨਾਂ ਸੁਧਾਰਾਂ ਤੇ ਵੀ ਆਪਦਾ ਪਹਿਰਾ ਦਈਏ, ਕਿਉਂਕਿ ਜਿਹੜੀਆਂ ਆਰਥਿਕ ਮੰਗਾਂ ਨੇ, ਉਹਨਾਂ ਤੇ ਜਦੋਜਹਿਦ ਚੱਲਦੀ ਰਹਿਣੀ ਹੈ, ਲਗਾਤਾਰ ਚੱਲਦੀ ਰਹਿਣੀ ਹੈ। ਕਿਉਂਕਿ ਜਿਹਦਾ ਸਾਡਾ ਅੱਜ ਪ੍ਰੋਬੇਸ਼ਨ ਤੇ ਕੰਮ ਕਰਦੇ ਸਾਡੇ ਮੁਲਾਜ਼ਮ ਨੇ ਤੇ ਸਾਡੇ ਕੱਚੇ ਕਾਮੇ ਨੇ, ਸੀਐਚਬੀ ਕਾਮੇ ਨੇ, ਉਹ ਵੀ ਥੋੜੀ ਬਹੁਤੀ ਉਜਰਤ ਲੈ ਕੇ ਜਿਹੜੀ ਆਪਦੀ ਡੰਗ ਟਪਾਈ ਆ, ਉਹ ਕਰ ਰਹੇ ਨੇ। ਇਸ ਲਈ ਜਦੋਂ ਜਿਹੜੇ ਸਾਡੇ ਰੈਗੂਲਰ EMPLOYEE ਨੇ, ਸਾਨੂੰ ਜਿਹੜਾ ਆਪਦਾ ਸਾਰਾ ਧਿਆਨ ਹੈ ਇਸ ਅਦਾਰੇ ਦੀ ਬਿਹਤਰੀ ਵਾਸਤੇ, ਇਸ ਅਦਾਰੇ ਨੂੰ ਵਧੀਆ ਚਲਾਉਣ ਦੇ ਵਾਸਤੇ ਕੇਂਦਰਿਤ ਕਰਨਾ ਚਾਹੀਦਾ ਹੈ। ਇਸ ਦੇ ਨਾਲ ਹੀ ਜੋ ਸਾਡੇ ਸਟੇਟ ਸੈਕਟਰੀ ਸਾਹਿਬ ਨੇ।
ਪੁਰਾਣੀਆਂ ਵੀਡੀਓ ਲੋਕ ਚਲਾਉਂਦੇ ਹੁਣ ਤੇ ਲੋਕ ਉਹਨੂੰ ਦੇਖਦੇ ਆ, ਫਿਰ ਉਹ ਤੁਹਾਨੂੰ ਕੋਸਦੇ ਆ ਵੀ ਬੱਲੇ ਉਹ ਜਵਾਨੋ, ਬੱਲੇ ਉਹ ਹਾਕਮੋ। ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਤੁਹਾਡਾ ਪੁੱਤ।
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।